ਉਧਰ ਚਾਲੀ ਮੁਕਤੇ ਦਰਗਾਹ ਨੂੰ ਗਏ, ਇਧਰ ਹਜ਼ੂਰ ਨੇ ਵਰਦਾਨ ਕੀਤਾ, ਮਹਾਂ ਸਿੰਘਾ ਤੇਰੀ ਕਮਾਈ ਦੇ ਸਦਕੇ, ਮਾਵੇਂ ਤੂੰ ਲਿਖਿਆ ਸੀ ਮੈਂ ਤੇਰਾ ਸਿੱਖ ਨਹੀਂ, ਤੂੰ ਮੇਰਾ ਗੁਰੂ ਨਹੀਂ, ਪਰ ਆ ਜਿਹੜੀ ਤੇਗ ਤੁਸਾਂ ਮਾਰੀ ਹੈ, ਜਿਹੜੀ ਘਾਲ ਤੁਸਾਂ ਘਾਲੀ ਹੈ, ਮੁੜ ਪਰਤ ਕੇ ਆਏ ਹੋ ਔਰ ਸਨਮੁਖ ਹੋ ਕੇ ਜੂਝ ਗਏ ਹੋ। ਮਹਾਂ ਸਿੰਘ ਮੈਂ ਪ੍ਰਸੰਨ ਹੋਇਆ, ਮੈਂ ਵਰਦਾਨ ਦਿੰਦਾ, ਆ ਖਿਦਰਾਣੇ ਦੀ ਢਾਬ ਕਦੇ ਸਰੋਵਰ ਬਣੇਗਾ ਔਰ ਇਸ ਸਰੋਵਰ ਦਾ ਨਾਮ ਹੋਵੇਗਾ ਮੁਕਤਸਰ। ਇਹ ਮੁਕਤਿਆਂ ਦਾ ਸਰ ਹੈ। ਮਹਾਂ ਸਿੰਘ ਅੱਜ ਦੇ ਦਿਹਾੜੇ ਜੋ ਕੋਈ ਤੇਰਾ ਜ਼ਿਕਰ ਸੁਣੇਗਾ ਉਸ ਨੂੰ ਗੁਰੂ ਨਾਨਕ ਸਿਦਕ ਦਾਨ ਦੇਵੇਗਾ। ਅੱਜ ਦੇ ਦਿਹਾੜੇ ਮਹਾਂ ਸਿੰਘ ਇਸ ਧਰਤੀ ਤੋਂ ਕੋਈ ਉੱਡਦਾ ਪੰਛੀ ਵੀ ਜੇ ਉਸ ਦਾ ਅੰਤ ਵੇਲਾ ਆ ਗਿਆ ਹੈ ਔਰ ਡਿੱਗ ਪਿਆ, ਪ੍ਰਾਣ ਤਿਆਗ ਗਿਆ, ਤੁਹਾਡੀ ਕਮਾਈ ਦੇ ਸਦਕੇ ਉਹ ਵੀ ਬਖਸ਼ਿਆ ਜਾਏਗਾ। ਤੋ ਅੱਜ ਉਹ ਮਾਘੀ ਦਾ ਦਿਨ ਹੈ, ਮਾਘੀ ਮੁਕਤਿਆਂ, ਇਹ ਮੁਕਤਿਆਂ ਦੀ ਮਾਘੀ ਹੈ। ਅੱਜ ਦੇ ਦਿਹਾੜੇ ਟੁੱਟੀ ਗੰਢੀ ਮੇਰੇ ਪਾਤਸ਼ਾਹ ਨੇ। ਕੋਈ ਵੀ ਬੇਮੁਖ ਹੋਇਆ ਅੱਜ ਦੇ ਦਿਹਾੜੇ ਜੇ ਦਰਬਾਰ ਵਿੱਚ ਆ ਗਿਆ ਹੈ ਤਾਂ ਜ਼ਰੂਰ ਬਖਸ਼ਿਆ ਗਿਆ। ਇੱਕ ਤਾਂ ਇਹ ਪੁਰਬ ਹੈ ਮੁਕਤਿਆਂ ਦਾ, ਔਰ ਅੱਜ ਸੰਗਰਾਂਦ ਹੈ, ਮਾਘ ਮਹੀਨਾ ਚੜ੍ਹਿਆ। ਮਾਘ ਮੱਜਨ ਸੰਗ ਸਾਧੂਆਂ, ਆਖਿਆ ਕਦੇ ਬੇਸਦਕਾ ਨਾ ਹੋਵੇ, ਸਿਦਕਵਾਨ ਰਹੇ। ਆ ਤੈਨੂੰ ਇੱਕ ਜੁਗਤ ਦੱਸਾਂ ਕਿਹੜੀ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹਰੀ ਦਾ ਨਾਮ ਧਿਆ ਵੀ, ਬਹਿ ਕੇ ਸੁਣ ਵੀ, ਤੇ ਫਿਰ ਇਸ ਕਮਾਈ ਚੋਂ ਬਾਹਰ ਦੂਜਿਆਂ ਨੂੰ ਦਾਨ ਵੀ ਕਰ। ਕਿਸੇ ਨੂੰ ਸੁਣਨ ਵਿੱਚ ਲਾ, ਕਿਸੇ ਨੂੰ ਸੁਣਾਵਣ ਵਿੱਚ ਲਾ, ਇਹ ਤੇਰਾ ਦਾਨ ਹੈ। ਜਿਸ ਸਿੱਖ ਨੇ ਇਹ ਦਾਨ ਨਹੀਂ ਕੀਤਾ, ਉਸਨੇ ਧਨ ਦਾ ਦਾਨ ਕੀਤਾ ਤਾਂ ਕੀ ਕੀਤਾ?